ਨਗਰ ਕੌਂਸਲ Goraya ਦੀਆਂ ਚੋਣਾਂ ਨੂੰ ਲੈ ਕੇ Goraya ਦੇ ਵਾਰਡ ਨੰਬਰ 5 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਨੁਰਾਧਾ ਰਾਏ ਨੇ ਆਪਣੇ ਪੇਪਰ ਦਾਖਲ ਕਰਨ ਤੋਂ ਬਾਅਦ ਪਾਰਟੀ ਹਾਈ ਕਮਾਂਡ ਅਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਟਿਕਟ ਦਿੱਤੇ ਜਾਣ ਤੇ ਧੰਨਵਾਦ ਕੀਤਾ। ਇਸ ਮੌਕੇ ਵਾਰਡ ਵਾਸੀਆਂ ਨਾਲ ਮੀਟਿੰਗ ਕਰਕੇ ਉਹਨਾਂ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਜਿੱਤ ਤੋਂ ਬਾਅਦ ਉਹ ਵਾਰਡ ਅੰਦਰ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਕਰਵਾਉਣਗੇ।
ਮੈਂ ਅਨੁਰਾਧਾ ਭਾਰਦਵਾਜ, ਵਾਰਡ ਨੰਬਰ 5 ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਹਾਂ। ਮੈਂ ਸਾਰੀ ਆਮ ਆਦਮੀ ਪਾਰਟੀ ਹਾਈ ਕਮਾਂਡ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਸੀਟ ਦੇ ਕੇ ਨਿਵਾਜਿਆ ਹੈ। ਤੇ ਮੈਂ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਵੋਟਾਂ ਦੇ ਕੇ ਮੈਨੂੰ ਜਿਤਾਓ ਤੇ ਆਪਣੀ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ ਜੀ।
ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ Goraya ਦੇ ਵਿੱਚ ਐਮਸੀ ਦੀ ਵੋਟਾਂ ਦਾ ਐਲਾਨ ਹੋ ਚੁੱਕਾ ਹੈ। ਇਸੀ ਕੜੀ ਵਿੱਚ ਅਸੀਂ ਅੱਜ ਆਮ ਆਦਮੀ ਪਾਰਟੀ ਵਾਰਡ ਨੰਬਰ 5 ਦੇ ਵਿੱਚ ਉਮੀਦਵਾਰ ਦੇ ਤੌਰ ਤੇ ਫਾਰਮ ਭਰ ਕੇ ਆਏ ਹਾਂ। ਅਸੀਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਅਮਨ ਅਰੋੜਾ ਜੀ, ਭਗਵੰਤ ਮਾਨ ਮੁੱਖ ਮੰਤਰੀ ਜੀ ਅਤੇ ਸਾਡੇ ਲੋਕਲ ਜਿੰਨੇ ਵੀ ਲੀਡਰਸ਼ਿਪ ਹੈਗੀ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ 5 ਨੰਬਰ ਵਾਰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਕੇ ਨਿਵਾਜਿਆ ਹੈ। ਤੇ ਅਸੀਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ 21 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਓ, ਤਾਂ ਕਿ ਅਸੀਂ ਇਸ ਸ਼ਹਿਰ ਦੀ, ਆਪਣੇ ਵਾਰਡ ਦੀ ਨੁਹਾਰ ਬਦਲ ਸਕੀਏ। ਧੰਨਵਾਦ।
ਅਨੁਰਾਧਾ ਜੀ 5 ਨੰਬਰ ਵਾਰਡ ਤੋਂ ਖੜੇ ਆ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓ ਆਮ ਆਦਮੀ ਪਾਰਟੀ।
ਹਾਂਜੀ, ਵਾਰਡ ਨੰਬਰ 5 ਤੋਂ ਅਨੁਰਾਧਾ ਜੀ ਖੜ ਰਹੇ ਨੇ, ਸਾਡੇ ਕੈਂਡੀਡੇਟ ਆ। ਅਸੀਂ ਉਹਨਾਂ ਨੂੰ ਬਹੁਮਤ ਦੇ ਨਾਲ ਵੋਟਾਂ ਦੇ ਕੇ ਜਿਤਾਵਾਂਗੇ ਤੇ ਬਹੁਤ ਜ਼ਿਆਦੀਆਂ ਸਹੂਲਤਾਂ ਵੀ ਮਿਲੀਆਂ ਆ ਸਰਕਾਰ ਵੱਲੋਂ। ਬਿਜਲੀ ਸਾਨੂੰ 600 ਯੂਨਿਟ ਮਿਲ ਗਿਆ ਆ, ਮਤਲਬ ਕਾਫੀ ਹੋਰ ਵੀ ਸਹੂਲਤਾਂ ਮਿਲੀਆਂ ਆ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆ।
ਵਾਰਡ ਵਾਸੀ ਹੈ, ਅਸੀਂ ਰਾਧਾ ਨੂੰ ਵੋਟਾਂ ਦੇ ਕੇ ਜਿਤਾਵਾਂਗੇ, ਵੱਧ ਤੋਂ ਵੱਧ ਸਹਿਯੋਗ ਕਰਾਂਗੇ।
ਮੈਂ ਵਾਰਡ ਨੰਬਰ 5 ਤੋਂ ਅਨੁਰਾਧਾ ਬੋਲ ਰਹੀ ਹਾਂ ਤੇ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਦੇ ਕੇ ਜਿਤਾਵਾਂਗੇ।
ਹਾਂਜੀ, ਅਸੀਂ ਰਾਮਗੜ੍ਹੀਆ ਮੁਹੱਲੇ ਤੋਂ ਅਨੁਰਾਧਾ ਵੋਟਾਂ ਤੇ ਖੜੀ ਹੋਈ ਆ ਵਾਰਡ ਨੰਬਰ 5 ਤੋਂ। ਅਸੀਂ ਸਾਰਿਆਂ ਨੇ ਵੋਟ ਦੇ ਕੇ ਉਹਨਾਂ ਨੂੰ ਜਿਤਾਉਣਾ ਸਾਰਿਆਂ ਨੂੰ। ਤੇ ਸਾਨੂੰ ਬਿਜਲੀ ਦੀ ਸਹੂਲਤ ਬਹੁਤ ਆ, ਸਾਰੀ ਕਮੀਆਂ ਪੇਸ਼ੀਆਂ ਦੂਰ ਹੋ ਜਾਂਦੀਆਂ ਆ।
ਆਉਣ ਵਾਲੀਆਂ ਵੀ ਸਾਨੂੰ
ਆਉਣ ਵਾਲੀਆਂ ਵੀ ਸਾਨੂੰ, ਠੀਕ ਹੈ ਨਾ, ਇਸ ਕਰਕੇ ਇਹਨੂੰ ਵੋਟ ਪਾ ਕੇ ਜਿਤਾਓ, ਵੱਧ ਤੋਂ ਵੱਧ ਵੋਟ ਪਾਓ।